ਕਿ Bapu Surat Singh ਜੀ ਜੋ ਸਿੱਖ ਕੌਮ ਲਈ ਬਹੁਤ ਬੜੀ ਕੁਰਬਾਨੀ ਕਰਦੇ ਹੋਏ ਅੱਜ ਅਕਾਲ ਚਲਾਣਾ ਕਰ ਗਏ ਨੇ। ਸਿੱਖ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ, ਕੌਮੀ ਇਨਸਾਫ ਮੋਰਚਾ ਬਹੁਤ ਸੋਗ ਦੀ ਲਹਿਰ 'ਚ ਹੈ। ਤੇ Bapu Surat Singh ਨੂੰ 16 ਤਰੀਕ ਨੂੰ 10 ਸਾਲ ਹੋ ਜਾਣੇ ਸੀਗੇ।
ਕੌਮੀ ਇਨਸਾਫ ਮੋਰਚਾ, ਕਿਉਂਕਿ ਬੰਦੀ ਸਿੰਘਾਂ ਦੇ ਲਈ ਰਿਹਾਈ ਦੇ ਲਈ ਇੱਕ ਮੋਰਚਾ ਲੱਗਾ ਤੇ ਇਸ ਤੋਂ ਪਹਿਲਾਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਆਵਾਜ਼ ਚੁੱਕੀ ਗਈ ਸੀ Bapu Surat Singh ਵੱਲੋਂ, ਜਿਹੜੇ ਅੱਜ ਇਸ ਦੁਨੀਆ ਵਿੱਚ ਨਹੀਂ ਰਹੇ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਕੌਮੀ ਇਨਸਾਫ ਮੋਰਚੇ ਤੇ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣੇ ਬਾਰੇ ਦੱਸਣਾ।
ਮੈਂ ਕੌਮੀ ਇਨਸਾਫ ਮੋਰਚੇ ਦਾ ਇੱਕ ਵਰਕਰ ਬਹਾਦਰ ਸਿੰਘ ਅਤੇ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਬਹੁਤ ਦੁਖਦਾਈ ਖਬਰ ਹੈ ਕਿ Bapu Surat Singh ਜੀ ਜੋ ਸਿੱਖ ਕੌਮ ਲਈ ਬਹੁਤ ਬੜੀ ਕੁਰਬਾਨੀ ਕਰਦੇ ਹੋਏ ਅੱਜ ਅਕਾਲ ਚਲਾਣਾ ਕਰ ਗਏ ਨੇ। ਸਿੱਖ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ, ਕੌਮੀ ਇਨਸਾਫ ਮੋਰਚਾ ਬਹੁਤ ਸੋਗ ਦੀ ਲਹਿਰ 'ਚ ਹੈ। ਤੇ Bapu Surat Singh ਨੂੰ 16 ਤਰੀਕ ਨੂੰ 10 ਸਾਲ ਹੋ ਜਾਣੇ ਸੀਗੇ ਸੰਘਰਸ਼ ਲੜਦਿਆਂ। ਪਹਿਲਾਂ ਇੱਥੇ ਪੁਲਿਸ ਨੇ, ਗੌਰਮੈਂਟ ਨੇ ਲਾ ਲਓ, ਇੱਥੇ DMC ਰੱਖਿਆ ਧੱਕੇ ਨਾਲ, ਫਿਰ ਉਹਨਾਂ ਦੇ ਪੁੱਤਰ ਅਮਰੀਕਾ ਸੀਗੇ, ਉੱਥੇ ਉਹਨਾਂ ਦਾ ਦੇਹਾਂਤ ਹੋ ਗਿਆ। ਬਹੁਤ ਦੁਖਦਾਈ ਗੱਲ ਹੈ। ਤੇ ਜੋ Bapu Surat Singh ਦੀ ਕੁਰਬਾਨੀ ਹੈ, ਇਹ ਸਿੱਖ ਕੌਮ ਸਦਾ ਯਾਦ ਰੱਖੇਗੀ।
ਜੀ, ਕਿਵੇਂ ਲੱਗ ਰਿਹਾ ਉਹਨਾਂ ਨੂੰ ਦੇਖ ਕੇ ਅੱਜ 9 ਸਾਲ ਬਾਅਦ ਉਹਨਾਂ ਦਾ ਦੇਹਾਂਤ ਹੋਣਾ, ਬੰਦੀ ਸਿੰਘਾਂ ਲਈ ਸੰਘਰਸ਼ ਤੇ ਕੌਮੀ ਇਨਸਾਫ ਮੋਰਚਾ ਵੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੱਗਿਆ, ਸੰਘਰਸ਼ ਦਾ ਤਰੀਕਾ ਅਲੱਗ-ਅਲੱਗ ਆ, ਲੱਗਦਾ ਕਿ ਕੋਈ ਨਾ ਕੋਈ ਫਰਕ ਨਹੀਂ ਪਿਆ? 2-10 ਸਾਲਾਂ ਤੇ ਫਰਕ ਨਹੀਂ ਪਿਆ? ਕੌਮੀ ਇਨਸਾਫ ਮੋਰਚੇ ਦੇ ਵੀ ਜਿਹੜਾ ਸੇਮ ਮੰਗਾਂ ਲੈ ਕੇ ਚੱਲ ਰਿਹਾ, ਕੋਈ ਨਤੀਜਾ ਨਿਕਲ ਕੇ ਆਊਗਾ?
ਦੇਖੋ, ਇਹ ਭਾਈ ਗੁਰਬਖਸ਼ ਸਿੰਘ ਨੇ ਸਟਾਰਟਿੰਗ ਕੀਤੀ ਹੈ, ਸ਼ਹੀਦ ਕਹਾਂਗੇ, ਸ਼ਹੀਦ ਭਾਈ ਗੁਰਬਖਸ਼ ਸਿੰਘ ਕਹਾਂਗੇ। ਉਹਨਾਂ ਨੇ ਸੰਘਰਸ਼ ਰਚਿਆ ਤਾਂ ਬੇਲਾਂ ਆਉਣਾ ਸਟਾਰਟ ਲੱਗੀਆਂ। ਭਾਈ ਹਵਾਰਾ ਸਾਹਿਬ ਨੇ ਵੀ ਭਾਈ ਗੁਰਬਖਸ਼ ਸਿੰਘ ਜੀ ਨੂੰ ਦੇ ਚੱਲੇ ਤੇ ਉਹਨਾਂ ਨੇ ਟੈਂਕੀ ਤੋਂ ਸ਼ਹਾਦਤ ਵੀ ਹੋਈ ਉਹਨਾਂ ਦੀ, ਪਰ ਚੈਨ ਉਹਨਾਂ ਨੇ ਚਲਾਈ। ਉਹ ਤੋਂ ਬਾਅਦ Bapu Surat Singh ਜੀ ਆ ਗਏ ਤੇ ਉਹ ਤੋਂ ਬਾਅਦ ਬਹੁਤ ਸਿੱਖ ਕੌਮ ਦੇ ਬਹੁਤ ਨੁਮਾਇੰਦੇ ਕੋਸ਼ਿਸ਼ ਕਰ ਰਹੇ ਆ ਉਹਨਾਂ ਦੀ ਬੰਦੀ ਯੋਧਿਆਂ ਦੀ ਬੰਦੀ ਛੋੜ ਲਈ ਮੋਰਚਾ ਵੀ ਲੱਗਿਆ ਹੋਇਆ। 2 ਸਾਲ ਪੂਰੇ ਹੋ ਗਏ ਨੇ, ਅੱਜ ਕੁਛ ਦਿਨ ਉੱਪਰ ਹੋ ਗਏ ਨੇ, ਇੱਕ ਹਫ਼ਤਾ ਡੇਢ ਹਫ਼ਤਾ ਉੱਪਰ ਹੋ ਗਿਆ, ਪਰ ਕੋਈ ਸੁਣੀ ਨਹੀਂ ਜਾ ਰਹੀ।
ਸਿੱਖ ਕੌਮ ਨਾਲ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ। ਅਸੀਂ ਸਰਕਾਰਾਂ ਨੂੰ ਵੀ ਕਹਿੰਦੇ ਆ ਵੀ ਸੋਚਣਾ ਚਾਹੀਦਾ, ਅਸੀਂ ਕਿਸੇ ਦੇ ਦੁਸ਼ਮਣ ਨਹੀਂ ਹੈਗੇ, ਅਸੀਂ ਤਾਂ ਵੰਡ ਕੇ ਖਾਣ ਵਾਲੀ ਕੌਮ ਹੈ। ਜਾਂ ਸਾਡਾ ਵਾਧਾ ਕਰਿਆ ਵਾ ਕਿਤੇ ਦਿਖਾ ਦਿਓ, ਆਪਣੇ ਤੇ ਰੱਖਿਆ ਵੀ ਕਿਸੇ ਦਾ ਨਹੀਂ ਹੈਗਾ। ਜੇ ਆਪਣੇ ਤੇ ਵਾਧਾ ਕਿਸੇ ਦਾ ਰੱਖਿਆ, ਰੱਖਿਆ ਵੀ ਸਿੱਖ ਕੌਮ ਨੇ ਕਿਸੇ ਦਾ ਨਹੀਂ ਹੈਗਾ, ਪਰ ਕਿਸੇ ਤੇ ਵਾਧਾ ਕਰਿਆ ਵਾ ਦਿਖਾ ਦਿਓ। ਇਹ ਜ਼ਰੂਰੀ ਹੈ, ਸਾਡੇ ਬਾਰੇ ਗੌਰਮੈਂਟਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਕੋਈ ਮਾੜੀ ਕੌਮ ਨਹੀਂ, ਕੋਈ ਡਾਕੂ ਵਾਲੀ ਕੌਮ ਨਹੀਂ, ਮਿਹਨਤ ਕਰਦਾ ਕੌਮ ਹੈ। ਸਾਰੀ ਸਿੱਖ ਕੌਮ ਮਿਹਨਤ ਕਰਦੀ ਹੈ। ਕੋਈ ਮੰਗ ਕੇ ਭਿਖਾਰੀ ਤੁਹਾਨੂੰ ਸਿੱਖ ਨਹੀਂ ਮਿਲੂਗਾ। ਸਾਰੇ ਮਿਹਨਤ ਕਸ਼ਟ ਲੋਕ ਨੇ, ਲੰਗਰ ਲਾਉਣ ਵਾਲੇ ਲੋਕ ਨੇ, ਆਕਸੀਜਨ ਦੇ ਲੰਗਰ ਲਾ ਲੋਕ ਅੰਦਰ ਵੜਦੇ, ਅਸੀਂ ਬਾਹਰ ਨਿਕਲਦੇ ਹਾਂ। ਇਹ ਬਹੁਤ ਵੱਡੀ ਗੱਲ ਹੈ, ਪਰ ਲੇਕਿਨ ਇਹ ਸਮਝ ਨਹੀਂ ਆਉਂਦੀ ਵੀ ਸਾਡੇ ਨਾਲ ਧੱਕਾ ਕਿਉਂ ਕੀਤਾ ਜਾ ਰਿਹਾ।
Bapu Surat Singh ਨੂੰ ਕਿਵੇਂ ਯਾਦ ਰੱਖਿਆ ਜਾਊਗਾ?
Bapu Surat Singh, ਦੇਖੋ, ਸ਼ਹੀਦਾਂ ਨੂੰ ਕੋਈ ਬੁੱਤ ਬਣਾਉਣ ਨਾਲ ਯਾਦ ਨਹੀਂ ਰੱਖਿਆ ਜਾਂਦਾ।
ਕੌਮੀ ਇਨਸਾਫ ਮੋਰਚੇ 'ਚ ਕੁਝ ਬਜ਼ੁਰਗ ਬੈਠੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਅੱਜ Bapu Surat Singh ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਕਿਵੇਂ ਦੇਖਦੇ ਹੋ?
ਬਾਪੂ ਜੀ, ਬਹੁਤ ਸੁਣ ਕੇ ਜਦ ਬਹੁਤ ਮਨ ਦੁਖੀ ਹੋਇਆ ਵੀ ਇੰਨੇ ਬੜੇ ਯੋਧੇ ਸੀ, ਕੌਮ ਦੀ ਖਾਤਰ ਬਹੁਤ ਕੁਰਬਾਨੀ ਕੀਤੀ ਉਹਨਾਂ ਨੇ। ਬਹੁਤ ਦਿਨ ਬੈਠੇ ਰਹੇ ਭੁੱਖਣ ਭਾਣੇ, ਬਹੁਤ ਉਹਨਾਂ ਦੀ ਦੇਣ ਨਹੀਂ, ਅਸੀਂ ਦੇਣ ਨਹੀਂ ਦੇ ਸਕਦੇ ਜੀ ਉਹਨਾਂ ਦੀ। ਪਰ ਹੁਣ ਕੀ ਕਰ ਸਕਦੇ, ਰੱਬ ਦਾ ਭਾਣਾ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਜੀ। ਹਾਂਜੀ।
ਬਜ਼ੁਰਗੀ ਦੀ ਇਸ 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 ਉਮਰ ਦੇ ਵਿੱਚ ਵੀ ਇੰਨੀ ਸਿਰੜਤਾ, ਇੰਨਾ ਸਿਦਕ ਕਿਵੇਂ ਦੇਖਦੇ ਹੋ?
ਬਹੁਤ ਕੁਰਬਾਨੀ ਜੀ, ਬਹੁਤ। ਮੈਂ ਕਹਿੰਦਾ ਇਹਦਾ ਅਸੀਂ ਦੇਣ ਹੀ ਨਹੀਂ ਦੇ ਸਕਦੇ ਇਹਨਾਂ ਦੇ ਯੋਧਿਆਂ ਦਾ, ਇੱਦਾਂ ਦਾ। ਅਸੀਂ ਉਹਨਾਂ ਦੇ ਪੈਰਾਂ ਵਰਗੇ ਵੀ, ਜਿਹੜੀ ਇੰਨੀ ਕੁਰਬਾਨੀ ਕੀਤੀ, ਇੰਨਾ ਚਿਰ ਆਪਣਾ ਇੱਕ ਕੀਤਾ ਸੰਘਰਸ਼ ਚਲਾਇਆ ਜੀ। ਅੱਜ ਕੱਲ੍ਹ ਸਾਲ 6 ਮਹੀਨੇ ਨਹੀਂ ਚੱਲਦਾ, ਉਹਨੇ ਬਹੁਤ ਕੁਰਬਾਨੀ ਕੀਤੀ ਜੀ।
ਜੀ।
ਹਾਂਜੀ।
ਬਿਲਕੁਲ ਬਿਲਕੁਲ। ਸੋ ਬਜ਼ੁਰਗ ਮੇਰੇ ਨਾਲ ਬੈਠੇ ਹਨ ਜੀ, ਕੀ ਕਹਿਣਾ ਚਾਹੋਗੇ ਬਾਪੂ ਜੀ ਦੇ? ਅੱਜ ਬਹੁਤ ਦੁਖਦਾਈ ਖਬਰ ਆ ਸਿੱਖ ਜਗਤ ਦੇ ਵਿੱਚ, Bapu Surat Singh ਜੀ ਦੁਨੀਆ ਨੂੰ ਅਲਵਿਦਾ ਕਹਿ ਗਏ।
ਹਾਂਜੀ ਬਾਬਾ ਜੀ, ਗੱਲ ਹੈ ਵੀ ਜਿਹੜੀ ਬੰਦਾ ਕੋਈ ਵੀ ਹੈ, ਸਿੱਖ ਕੌਮ ਜਿਹੜੀ ਹੈ ਮਰਜੀਵਣੇ ਦੀ ਕੌਮ ਹੈ, ਠੀਕ ਹੈ, ਵੀ ਜਿਹੜਾ ਅੰਮ੍ਰਿਤ ਗੁਰੂ ਨੇ ਛਕਾਇਆ, ਉਹ ਅਣਖ ਵਾਸਤੇ, ਗੈਰਤ ਵਾਸਤੇ ਆਪਣੀ ਜਾਨ ਦੀ ਬਾਜੀ ਲਾ ਦਿੰਦਾ ਖਾਲਸਾ ਜਿਹੜਾ। ਉਹ ਬੰਦੀ ਸਿੰਘਾਂ ਦਾ ਮਸਲਾ ਤੇ ਬੇਅਦਬੀਆਂ ਦਾ ਇਨਸਾਫ ਗੁਰੂ ਦਾ ਇਹ ਸਾਨੂੰ ਮਿਲੇ ਤੇ ਕੌਮ ਜਿਹੜੀ ਹੈ ਅੱਜ ਵੀ ਉੱਥੇ ਖੜੀ ਹੈ, ਵੀ ਜਿਹੜਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਇਹ ਉਸੇ ਸੋਚ ਨੂੰ ਲੈ ਕੇ ਚੱਲ ਰਿਹਾ ਵੀ ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਛੇਤੀ ਪਾਊਗਾ ਝੋਲੀ, ਕੌਮ ਦੀ ਝੋਲੀ ਫਤਿਹ ਪਾਊਗੀ। ਤੇ Bapu Surat Singh ਸਾਡੀ ਕੌਮੀ ਇਨਸਾਫ ਮੋਰਚੇ ਵੱਲੋਂ ਤਾਂ ਅਸੀਂ ਸਲੂਟ ਹੀ ਕਰ ਸਕਦੇ ਹਾਂ ਵੀ ਉਹ ਯੋਧਾ ਸੀ, ਸਾਡਾ ਕੌਮ ਦਾ ਹੀਰਾ। ਵੀ ਸੱਚੇ ਪਾਤਸ਼ਾਹ ਨੂੰ ਆਪਣੀ ਚਰਨਾਂ 'ਚ ਨਿਵਾਸ ਬਖਸ਼ੇ, ਹੀ ਸਾਡੀ ਦੁਆ ਸੱਚੇ ਪਾਤਸ਼ਾਹ ਅੱਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ Bapu Surat Singh ਵਡੇਰੀ ਉਮਰ ਦੇ ਵਿੱਚ ਸਿਰੜੀ ਇੱਕ ਸਿੱਖ ਦੇ ਨਾਂ ਨਾਲ ਜਾਣੇ ਜਾਣਗੇ, ਕਿਉਂਕਿ ਤੁਸੀਂ ਗੱਲਬਾਤ ਸੁਣੀ ਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਆਵਾਜ਼ਾਂ ਉੱਠੀਆਂ, ਉਹਨਾਂ 'ਚ Bapu Surat Singh ਪ੍ਰਮੁੱਖ ਸੀਗੇ, ਕਿਉਂਕਿ ਉਹਨਾਂ ਨੇ ਬਹੁਤ ਲੰਬੇ ਸਮੇਂ 'ਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਜੱਦੋ-ਜਹਿਦ, ਭੁੱਖ ਹੜਤਾਲ ਤੱਕ ਦਾ ਜਿਹੜਾ ਸੀਗਾ ਉਹਨਾਂ ਨੇ ਪ੍ਰਣ ਲਿੱਤਾ ਸੀਗਾ, ਉਹਨਾਂ ਨੇ ਸੰਘਰਸ਼ ਕੀਤਾ ਸੀਗਾ ਤੇ ਉਸ ਤੋਂ ਬਾਅਦ ਅੱਜ ਉਹਨਾਂ ਦਾ ਜਿਹੜਾ ਵਾ ਦੇਹਾਂਤ ਹੋ ਗਿਆ, ਇਸ ਦੁਨੀਆ ਨੂੰ ਅਲਵਿਦਾ ਆਖ ਗਏ ਆ।